ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਦੇ ਹੱਕ ਵਿੱਚ ਆਉਣ ਦੀ ਬਜਾਏ ਬੌਖਲਾਹਟ ਵਿੱਚ ਆ ਕੇ ਉਹਨਾਂ ਤੇ ਜ਼ੁਲਮ ਕਰਨ ਦੇ ਰਾਹ ਤੇ ਤੁਰ ਪਏ ਹਨ। ਇਹ ਕਹਿਣਾ ਹੈ ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦਾ। ਹਲਕਾ ਚਮਕੌਰ ਸਾਹਿਬ ਦੇ ਥਾਣਾ ਘੜੂਆਂ ਵਿਖੇ ਪਹੁੰਚੇ ਚਰਨਜੀਤ ਸਿੰਘ ਚੰਨੀ ਨੇ ਹਵਾਲਾਤ ਵਿੱਚ ਬੰਦ ਕਿਸਾਨ ਆਗੂਆਂ ਨਾਲ ਮੁਲਾਕਾਤ ਕੀਤੀ ਅਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ।
ਇਸ ਟਾਈਮ ਘੜੂਆਂ, ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ, ਤਹਿਸੀਲ ਖਰੜ ਦਾ, ਇਹਦੇ ਵਿੱਚ ਬੈਠਾ ਹੈ। ਤੇ ਮੇਰੇ ਨਾਲ ਸਾਡੇ ਬਲਾਕ ਸੰਮਤੀ ਦੇ ਮੈਂਬਰ ਵੀ ਹੈ, ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ। ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ੍ਹ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾ ਲੈ ਕੇ ਜਾ ਸਕਣ। ਸਰਕਾਰ ਜਿਹੜੀ ਇਹ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ, ਨਾਦਰਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ, ਹਾਲਾਂਕਿ ਟਿਕਟ ਤਾਂ ਤਾਂ ਆਪ ਕੀਤੀ, ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ 'ਚੋਂ, ਆਪ ਵੀ ਭੱਜ ਗਏ। ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ। ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰਿਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ। ਇਹ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ, ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਰਕਾਂ ਦੇ ਵਿੱਚ ਬੰਦ ਕੀਤਾ ਹੋਇਆ। ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ। ਅਸੀਂ ਸਰਕਾਰ ਦੀ ਇਸ ਕਾਰਵਾਈ ਦੀ ਘੋਰ ਨਿੰਦਾ ਕਰਦੇ ਹਾਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।